ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸਮੁੱਚੀ ਟੀਮ ਸ਼ੋਸ਼ਲ ਵੈਲਫੇਅਰ ਸੁਸਾਇਟੀ ਗੜ੍ਸ਼ੰਕਰ, ਉਹਨਾਂ ਦੇ ਪ੍ਰਧਾਨ ਹਰਵੇਲ ਸਿੰਘ ਸੈਣੀ ਜੀ ਤੇ ਦੁਆਬਾ ਵਾਤਾਵਰਨ ਪ੍ਰੇਮੀ ਕਮੇਟੀ ਮਾਹਿਲਪੁਰ ਵੱਲੋਂ ਸਾਂਝੇ ਸਹਿਯੋਗ ਦੇ ਨਾਲ ਪਿੰਡ ਚੱਕ ਮੱਲਾਂ ਦੇ ਸਟੇਡੀਅਮ ਸਿੱਧ ਬਾਬਾ ਰਾਜਾ ਭਰਥਰੀ ਦੇ ਅਸੀਂ ਖੇਡ ਮੈਦਾਨ ਦੇ ਸਟੇਡੀਅਮ ਦੇ ਆਲੇ ਦੁਆਲੇ ਲਾਉਣ ਵਾਸਤੇ ਕੁਝ ਅਸੀਂ ਛਾਂਦਾਰ ਬੂਟੇ, ਵਿਰਾਸਤੀ ਬੂਟੇ ਲੈ ਕੇ ਆਏ ਹਾਂ। ਇਹ 105 ਬੂਟੇ ਅੱਜ ਅਸੀਂ ਇੱਥੇ ਲਗਾਉਣੇ ਆ। ਪਿੰਡ ਦੇ ਸਮੂਹ ਮੈਂਬਰਾਂ ਇਹ ਸਾਡੇ ਨਾਲ ਨੇ। ਇਹਨਾਂ ਦੇ ਸਹਿਯੋਗ ਦੇ ਨਾਲ ਜੋ ਇੱਥੇ ਦੇ ਆਪਣੇ ਚੱਕ ਮੱਲਾਂ ਦੇ ਇੰਟਰਨੈਸ਼ਨਲ ਐਥਲੀਟ ਸਾਡੇ ਵਿੱਕੀ ਭਾਜੀ, ਉਹ ਵੀ ਸਾਡੇ ਨਾਲ ਨੇ ਤੇ ਸਾਡੇ ਨਾਲ ਜਸਵੀਰ ਸਿੰਘ ਸ਼ੀਰਾ ਜੀ ਤੇ ਇੱਥੋਂ ਦੇ ਨੌਜਵਾਨ ਵਰਗ ਉਹ ਸਾਡੇ ਨਾਲ ਵਾ ਤੇ ਇਹਨਾਂ ਬੂਟਿਆਂ ਦੀ ਇਹ ਅੱਜ ਇੱਥੇ ਲਗਾਉਣਗੇ, ਸੇਵਾ ਕਰਨਗੇ। ਤੇ ਤਰਵੈਣੀ ਦੇ ਬੂਟੇ ਅਸੀਂ ਜਿਹੜੇ ਹੈਗੇ ਤਿੰਨ ਬੂਟੇ ਇਸ ਤੋਂ ਪਹਿਲਾਂ ਅਸੀਂ ਇੱਧਰ ਨਾਲ ਹੀ ਸੱਚਖੰਡ ਇੱਥੇ ਲਾ ਕੇ ਆਏ ਹਾਂ। ਤੇ ਅਸੀਂ ਪੂਰਨ ਆਸ ਕਰਦੇ ਹਾਂ ਕਿ ਇਹ ਨੌਜਵਾਨ ਜਿਹੜੇ ਹੈਗੇ, ਪਿੰਡ ਦੇ ਨੌਜਵਾਨ ਜਿੱਥੇ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਆ ਤੇ ਉੱਥੇ ਨਾਲ ਦੀ ਨਾਲ ਇਹਨਾਂ ਬੂਟਿਆਂ ਨੂੰ ਵੀ ਪਾਲਣਗੇ, ਤਾਂ ਜੋ ਸਾਡਾ ਜਿਹੜਾ ਹੈ ਬੱਚੇ ਜਿਹੜੇ ਨੌਜਵਾਨ ਜਿਹੜੇ ਹੈਗੇ ਆ ਨਸ਼ਿਆਂ ਤੋਂ ਦੂਰ ਰਹਿਣ ਤੇ ਵਾਤਾਵਰਨ ਦੇ ਨਾਲ ਜੁੜੇ ਰਹਿਣ। ਤੇ ਅਸੀਂ ਇੱਕ ਵਾਰ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਚੱਕ ਮੱਲਾਂ ਦੇ ਸਮੂਹ ਮੈਂਬਰਾਂ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸ਼ਹੀਦ ਊਧਮ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਸ਼ੋਸ਼ਲ ਵੈਲਫੇਅਰ ਸੁਸਾਇਟੀ, ਜਿਸ ਦਾ ਨਾਲ ਸਾਡੇ ਵਾਤਾਵਰਨ ਪ੍ਰੇਮੀ ਕਮੇਟੀ ਮਾਹਿਲਪੁਰ ਰੁਪਿੰਦਰ ਜੋਤ ਸਿੰਘ ਜੀ, ਸ਼ੀਰੀ ਭਾਜੀ, ਇਸੇ ਸਾਡੇ ਭਰਥਰੀ, ਰਾਜਾ ਭਰਥਰੀ ਜਿਹੜਾ ਕਲੱਬ ਬਣਿਆ, ਇਹ ਸਟੇਡੀਅਮ ਬਣਿਆ, ਉਹਨਾਂ ਦੇ ਪ੍ਰਧਾਨ ਬਲਵਿੰਦਰ ਜੀ ਤੇ ਹੋਰ ਮੇਰੇ ਨਾਲ ਇੱਥੇ ਇਸ ਨਗਰ ਦੇ ਜਿਹੜੇ ਇੰਟਰਨੈਸ਼ਨਲ ਖਿਡਾਰੀ ਆ ਜਸਵੰਤ ਵਿੱਕੀ ਜੀ ਹਨ, ਉਹ ਪੰਜਾਬ ਪੁਲਿਸ ਵਿੱਚ ਵੀ ਸੇਵਾ ਕੀਤੀ ਵੀ ਹੈ ਇਹਨਾਂ ਨੇ, ਹੁਣ ਸਾਡੇ ਨਾਲ ਸਹਿਯੋਗ ਦਿੱਤਾ। ਅੱਜ ਰੁਪਿੰਦਰ ਜੋਤ ਜੀ ਨੇ ਸਾਨੂੰ, ਸ਼ੀਰੀ ਜੀ ਨੇ ਸਾਨੂੰ ਅੱਜ ਇੱਥੇ ਇਸ ਚੱਕ ਮੱਲਾਂ ਸ੍ਰੀ ਰਾਜਾ ਭਰਥਰੀ ਜੀ ਜਿਹੜੀ ਯਾਦ ਦੇ ਵਿੱਚ ਜੋ ਸਟੇਡੀਅਮ ਬਣਿਆ, ਇਸ ਗਰਾਊਂਡ ਦੇ ਵਿੱਚ ਅਸੀਂ ਅੱਜ ਵੱਖ-ਵੱਖ ਵਿਰਾਸਤੀ, ਜਿੱਥੇ ਆਪਾਂ ਸਭ ਤੋਂ ਪਹਿਲਾਂ ਉੱਧਰ ਜਿਵੇਂ ਰੁਪਿੰਦਰ ਜੀ ਨੇ ਦੱਸਿਆ ਕਿ ਆਪਾਂ ਤਰਵੈਣੀ ਜੋ ਬੋਹੜ, ਪਿੱਪਲ ਤੇ ਨਿੰਮ, ਇਹ ਦਰਖਤ ਦੇ ਨਾਲ ਆਪਾਂ ਸ਼ੁਰੂਆਤ ਕੀਤੀ ਹੈ। ਅੱਜ ਅਸੀਂ 105 ਜਿਹੜੇ ਇਹ ਵਿਰਾਸਤੀ, ਜਿਹਦਾ ਵਿੱਚ ਕਦਮ, ਇਹਦੇ ਵਿੱਚ ਸ਼ੀਸ਼ਮ, ਇਹਦੇ ਵਿੱਚ ਆਪਣੇ ਸੁਖਚੈਨ, ਇਹਦੇ ਵਿੱਚ ਰੀਠਾ ਤੇ ਇਹਦੇ ਵਿੱਚ ਸਿਲਵਰ ਓਕ, ਆਪਣੇ ਅਰਜਨ, ਇਹ ਜਿਹੜੇ ਵਿਰਾਸਤੀ ਬੂਟੇ ਆ। ਇਸ ਤੋਂ ਇਲਾਵਾ ਹੋਰ ਅੰਬ ਹੋਇਆ, ਸਾਗਵਾਨ, ਆਂਵਲਾ ਹੋਇਆ, ਸਾਗਵਾਨ ਹੋਇਆ, ਇਹ ਅਮਰੂਦ ਹੋਇਆ, ਫਲਦਾਰ ਬੂਟੇ ਤੇ ਇਮਲੀ ਦੇ ਬੂਟੇ ਅਸੀਂ ਇਹ ਲਾ ਰਹੇ ਹਾਂ, ਤਾਂ ਕਿ ਨੌਜਵਾਨਾਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਇਸ ਜਿਹੜੇ ਪੌਦੇ ਲਾਣੇ ਆ, ਇਹਨਾਂ ਨੂੰ ਡੰਗਰਾਂ ਤੋਂ ਵੀ ਬਚਾਉਣਾ, ਇਹਨਾਂ ਦਾ ਪਾਲਣ ਪੋਸ਼ਣ ਕਰਨਾ, ਤਾਂ ਕਿ ਜਿਹੜੀ ਇਹ ਗਲੋਬਲ ਵਾਰਮਿੰਗ, ਜਿਹੜਾ 47 ਡਿਗਰੀ ਤੱਕ ਟੈਂਪਰੇਚਰ ਜਾਂਦਾ, ਤੇ ਸ਼ੋਸ਼ਲ ਵੈਲਫੇਅਰ ਸੁਸਾਇਟੀ ਗੜ੍ਹਸ਼ੰਕਰ ਨੇ 2009 ਤੋਂ ਅਸੀਂ ਲਗਾਤਾਰ ਉਪਰਾਲਾ ਕਰ ਰਹੇ ਹਾਂ ਇਸ ਵਾਤਾਵਰਨ ਨੂੰ, ਇਸ ਧਰਤੀ ਨੂੰ ਹਰਿਆ ਭਰਿਆ ਕਰਨਾ, ਇਸ ਪਵਨ ਗੁਰੂ ਪਾਣੀ ਪਿਤਾ ਗੁਰੂ ਨਾਨਕ ਦਾ ਜਿਹੜਾ ਸੰਦੇਸ਼ ਆ, ਇਸ ਪਾਣੀ ਨੂੰ ਸ਼ੁੱਧ ਕਰਨਾ ਅਤੇ ਜਿਹੜੀ ਇਹ ਹਵਾ ਨੂੰ ਸ਼ੁੱਧ ਕਰਨਾ, ਤਾਂ ਕਿ ਅਸੀਂ ਇਹ ਸਮੁੱਚੀ ਜਿਹੜੀ ਇਹ ਸੁਸਾਇਟੀ ਆ, ਇਹ ਲੁਕਾਈ ਆ, ਉਹ ਸ਼ੁੱਧ ਹਵਾ ਲੈ ਸਕੇ। ਸੋ ਮੈਂ ਅੱਜ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਹੈ ਔਰ ਸਾਡੀ ਮੁਹਿੰਮ ਨੂੰ ਜਿਹੜਾ ਇਹ ਹੌਸਲਾ ਅਫਜ਼ਾਈ ਦਿੱਤਾ ਹੈ। ਮੈਂ ਸਾਰਿਆਂ ਦਾ ਨਾਂ ਨਹੀਂ ਲੈਂਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਸ ਕਰਦਾ ਕਿ ਇਹਨਾਂ ਬੂਟਿਆਂ ਨੂੰ ਤੁਸੀਂ ਪਾਲੋਗੇ ਅਤੇ ਵਾਤਾਵਰਨ ਨੂੰ ਸ਼ੁੱਧ ਅਪਣਾਉਣ ਦੇ ਲਈ ਇਹ ਲੋਕਾਈ ਦੇ ਵਿੱਚ ਸੰਦੇਸ਼ ਵੀ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਕੇ ਬਣਾ ਦੇ ਰਾਹੁਲ ਜਾਂ ਫਿਰ।
ਕੱਟ ਦੇ।